ਹਾਂ ਜੀ ਸਤਿ ਸ਼੍ਰੀ ਅਕਾਲ ਜੀ ਕੋਈ 1.5 ਘੰਟਾ ਪਹਿਲੇ ਸਾਡੇ ਕੋਲ ਮੈਡੀਕਲ ਲੀਗਲ ਕੇਸ ਸਾਡੀ ਐਮਰਜੈਂਸੀ ਚ ਆਏ ਹੋਏ ਆ ਤਕਰੀਬਨ ਦੋਨੋਂ ਮਿਲਾ ਕੇ 4 ਪੇਸ਼ੈਂਟ ਆ ਸਾਡੇ ਕੋਲ ਇੱਕ ਇੱਕ ਪਾਸੇ ਸ਼ਾਇਦ 3 ਨਾਲ ਤੇ ਇੱਕ ਪਾਸੇ ਸ਼ਾਇਦ ਇੱਕ ਪੇਸ਼ੈਂਟ ਆ ਚਾਰਾਂ ਦੇ ਮਲਟੀਪਲ ਇੰਜਰੀਜ਼ ਆ ਚਾਰਾਂ ਨੂੰ ਫਰਸਟ ایڈ ਦਿੱਤੀ ਗਈ ਐ ਫਰਸਟ ایڈ ਦੇ ਕੇ ਸਟੇਬਲ ਕਰਕੇ ਅਸੀਂ ਉਹਨਾਂ ਦੇ ਮੈਡੀਕਲ ਕੰਡਕਟ ਕਰਾਂਗੇ ਫਰਦਰ ਜੋ ਬਾਅਦ ਵਿੱਚ ਸਾਨੂੰ ਰਿਪੋਰਟ opinion ਆਏਗਾ ਸੀ ਉਹਦੇ ਬਿਹਾਫ ਤੇ ਰਿਪੋਰਟ ਜੰਮ ਕਰਾਂਗੇ ਕੋਈ ਬੀਜੀ ਵੀ ਆ ਕੋਈ ਹੈ ਜੀ ਐਕਚੁਅਲੀ ਮੈਂ ਬਹੁਤਾ ਪੁੱਛਿਆ ਨਹੀਂ ਉਹਨਾਂ ਨੂੰ ਤੇ ਸਿਰਫ ਅਸੀਂ ਫਸਟ ਆਈਡੀ ਪੇਸ਼ੈਂਟ ਦਿੱਤੀ ਹੋਈ ਹੈ ਤੇ ਕੁਝ ਮੈਂ ਖਾਸ ਗਿਆਨ ਨਹੀਂ ਸਟਿਚ। ਕੇਸ਼ ਕੁਮਾਰ ਮੇਰਾ ਨਾਮ ਜੀ ਹੈ। ਮੈਂ ਸੇ ਸ਼ੌਪ ਤੇ ਹੀ ਸ਼ੌਪ ਤੋਂ ਛੋਟੇ ਬਟੇ ਦਾ ਫੋਨ ਆਇਆ ਮੈਂ ਘਰ ਗਿਆ ਹੀ ਛੋਟੇ ਬਟੇ ਨੂੰ ਲੈਣ ਵਾਸਤੇ। ਫਾਦਰ ਸਾਹਿਬ ਦੁਕਾਨ ਤੇ ਇਕੱਲੇ ਸੀ। ਫਾਦਰ ਸਾਹਿਬ ਨੂੰ ਦੁਕਾਨ ਤੇ ਇਕੱਲੇ ਨੂੰ ਵੇਖ ਕੇ ਤੇ ਇਹ ਮੰਡੀ ਦੇ ਆ ਮੰਡੀਓ ਆਣ ਕੇ ਗੁਪਤਾ ਜੀ ਆਣ ਕੇ ਅੱਗੇ ਫਾਦਰ ਸਾਹਿਬ ਨੂੰ ਪਹਗੇ ਆਣ ਕੇ। ਫਾਦਰ ਸਾਹਿਬ ਨੂੰ ਫੜ ਕੇ ਕੁੱਟਿਆ ਆਣਾ ਚੰਗੀ ਤਰ੍ਹਾਂ ਨਾਲ ਫਾਦਰ ਸਾਹਿਬ ਨੂੰ ਉਹਨਾਂ ਨੇ। ਜਦੋਂ ਅਸੀਂ ਘਰ ਆਏ ਆ ਇਹਨਾਂ ਨੇ ਨਾ ਕਿ ਬੰਦੇ ਬੁਲਾ ਕੇ ਇਹਨਾਂ ਨੇ ਸਾਨੂੰ ਵੀ ਘੋਟਿਆ ਮੇਰਾ ਸਿਰ ਸੂਰ ਫਾੜਤਾ ਮੇਰਾ ਹੱਥ ਤੇ ਉਲਾਦੀ ਮੇਰੇ ਲਾਤੀ ਛੱਡ ਲਾਦੀ ਮੇਰੇ ਇਹਨਾਂ ਨੇ ਮੇਰੇ ਉਹਨਾਂ ਦਾ ਕਹਣਾ ਵੀ ਪੇਮੈਂਟ ਇਹਨਾਂ ਕੋਲ ਲੈਣੀ ਆ ਸਰ ਪੇਮੈਂਟ ਦਾ ਪੇਮੈਂਟ ਦਾ ਚੱਕਰ ਹੈਗਾ ਹੀ ਇਹ ਸਾਰਾ ਹੀ ਰੋਜ਼ ਦੇ ਇਹਨਾਂ ਨੂੰ ਪੈਸੇ ਜਰਾਂ ਦੇ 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 ਪੈਸੇ ਇਹਨਾਂ ਨੂੰ ਇਸ ਸਾਰਾ ਜਦੋਂ ਇਹਨਾਂ ਦਾ ਬੰਦਾ ਇਹਨਾਂ ਦਾ ਸੇਰੀ ਆਇਆ ਆ ਮੈਂ ਇਹਨੂੰ ਕਿਹਾ ਕਿ ਤੁਸੀਂ ਦੋ ਮਿੰਟ ਮੰਡੀਓ ਹੋ ਗਿਆ ਉਹ ਕਿ ਮੈਂ ਆ ਕੇ ਤੁਹਾਨੂੰ ਪੇਮੈਂਟ ਦੇ ਦੇਣਾ ਤੇ ਕਹਿੰਦਾ ਕੋਈ ਗੱਲ ਨਹੀਂ ਮੈਂ ਮੰਡੀ ਹੋ ਕੇ ਆਣਾ ਇਹ ਸਰ ਮੰਡੀ ਗਿਆ ਵਾ ਉਹਨੇ ਜਿੱਕਰ ਮੈਨੂੰ ਛੋਟੇ ਬਟਾ ਛੋਟੇ ਬਦਨ ਕੰਟਰੋਲ ਲੈਣ ਗਿਆਈਆਂ ਤੇ ਪਾਸ ਇਹਨਾਂ ਨੇ ਬਾਅਦ ਚ ਆਣ ਕੇ ਮੇਰੇ ਫਾਦਰ ਸਾਹਿਬ ਨੂੰ ਨਾ ਹੀ ਕੁੱਟਿਆ ਉਹਨਾਂ ਨੇ ਮੈਨੂੰ ਕੋਈ ਹੈਗੀ ਕੋਈ ਨਹੀਂ 40000 ਰੁਪਏ ਗਣਨੇ ਦਾ 100000 ਰੁਪਈਆ ਦੇੜੇ ਨੇ ਬਹਾਨੇ ਮਾਰਦੇ ਆ ਬਾਕੀ ਸਾਰ ਚਲ ਗਏ ਸਾਰੇ ਪੈਸੇ ਕਾਪੀ ਦੇ ਸਾਰੇ ਸਾਬ ਲਿਖਿਆ ਦਾ ਵਾ ਬਾਕੀ ਪੈਸੇ ਸਾਰੇ ਚਲ ਗਏ ਨੇ ਤੇ ਜੋ ਵੀ ਹਿਸਾਬ ਦਾ ਹੈਗਾ ਇਹਨਾਂ ਦਾ ਨਾ ਕਾਪੀ ਦੇ ਸਾਰੇ ਸਾਬ ਦਾ ਲਿਖਿਆ ਦਾ ਇਹਨਾਂ ਨੇ ਮੇਰੇ ਫਾਦਰ ਸਾਹਿਬ ਨੂੰ ਕਰਲੇ ਨੂੰ ਵੇਖ ਕੁੱਟਿਆ ਨਾਲੇ ਮੈਨੂੰ ਕਿ ਜਦੋਂ ਅਸੀਂ ਆਏ ਆ ਦੁਕਾਨ ਤੇ ਇਹਨਾਂ ਨੇ ਬੰਦੇ ਬੁਲਾ ਕੇ ਤੇ ਸਾਨੂੰ ਵੀ ਘੁਟਿਆ ਲੈ ਮੇਰਾ ਸੇਲ ਸੂ ਸਾਰਾ ਪਗੜਤਾ ਇਹਨਾਂ ਨੇ ਹਵਦਾ ਕਿੰਨੇ ਪੈਸੇ ਜਖਮੀ ਤੇ ਬਣਾਉਂਗੇ ਮੇਰੇ ਸਰ ਨੂੰ ਅੱਗੇ ਸੇਰ ਤੇ ਟਾਂਕੇ ਲੱਗੇ ਆ 15 20 ਟਾਂਕੇ ਲੱਗੇ ਆ ਹੱਤੇ ਲੱਗੀ ਆ ਮੇਰੇ ਲੱਤੀ ਵੀ ਲੱਗੀ ਛੱਟ ਮੇ ਤੇ ਕਿੰਨੇ ਪੈਸੇ ਜਖਮੀ ਆ ਤੁਹਾਡੇ ਬੰਦੇ ਅੱਡੇ ਨਾਲ ਕੀ ਆ ਚਾਹ ਜਣ ਤਿੰਨ ਤਿੰਨ ਬੰਦੇ ਜਖਮੀ ਹੋਇਆ ਨੇ ਮੈਂ ਦਕਾਸ ਗੁਪਤਾ ਜੀ ਜ਼ਿਲ੍ਹੇ ਦਾ ਮਹਾ ਮੰਤਰੀ ਆ 2.5 ਸਾਲ ਹੋ ਗਏ ਇਹਨਾਂ ਕੋ ਮੈਂ ਸੱਤਪਾਲ ਫਰੂਟ ਵਾਲੇ ਮਿਲਰ ਪਲਾਂਟ ਦੇ ਬਾਹਰ ਇਹਨਾਂ ਕੋ ਪੇਮੈਂਟ ਲੈਣੀ ਆ ਕੋ ਲੱਖ ਰੁਪਈਆ ਮੈਂ ਇੰਨਾ ਕੋ ਜਦੋਂ ਪੇਮੈਂਟ ਲੈਣ ਜਾਓ ਇਹ ਬੱਸ ਕਿਉਂ ਤੁਹਾਨੂੰ ਗਾਲੀ ਗਾਲਾਂ ਕੱਢਦੇ ਨੇ ਤੇ ਨਾਲ ਕਹਿੰਦੇ ਹਰ ਕੋ ਪੇਮੈਂਟ ਨਹੀਂ ਆ। ਕਾਫੀ ਦੇਰ ਹੋ ਗਈ ਐ ਨਾ ਕੋਈ ਦੁਕਾਨਾ ਤੇ ਮੈਂ ਤਾਂ ਜਾਂਦਾ ਨਹੀਂ ਖਾ ਮੇਰਾ ਲੜਕਾ ਹੀ ਜਾਂਦਾ। ਤੇ ਐਰ ਕੀ ਅੱਜ ਮੈਂ ਉਥੋਂ ਨਿਕਲਦਾ ਪਏ ਤੇ ਮੈਂ ਇਹਨਾਂ ਨੂੰ ਕਿਹਾ ਵੀ ਮੇਰੀ ਪੇਮੈਂਟ ਜਿਹੜੀ ਆ ਉਹਦੀ ਵਾਪਸ ਕਰ ਦਿਓ ਬੜੀ ਦੇਰ ਹੋ ਗਈ ਆ। ਤੇ ਤੁਸੀਂ ਪੇਮੈਂਟ ਹੀ ਨਹੀਂ ਦੇ ਤੇ ਇਹਨੇ ਮੇਰੇ ਹੱਥੀ ਪਾ ਗਿਆ ਪਹਿਲੇ ਫਿਰ ਨਾਲ ਆਪਣੇ ਬੁੜਿਆਂ ਨੂੰ ਫੋਨ ਕੀਤਾ ਤਿੰਨ ਚਾਰ ਜਣਿਆਂ ਨੂੰ। ਜਦ ਕੀ ਦੋਨੇ ਬੇਟੇ ਆਦੇ ਮੈਨੂੰ ਲੱਗਾ ਇੱਕ ਹੋਰ ਨਾਲ ਦੋ ਜਣੇ ਹੋਰੀ ਚਾਰ ਜਣੇ ਆ ਕੇ ਸਾਡੇ ਹੱਥੀ ਪੈ ਗਏ ਨਾ ਰਾੜ ਪਿੱਛੇ ਦੋਰ ਕੀਆ ਕਿ ਮੇਰੇ ਇੱਥੇ ਮਾਰੀ ਆ ਮੇਰੇ ਮੁਡੇ ਤੇ ਵੀ ਮਾਰੀ ਆ ਮੇਰੀ ਬਾਹ ਤੇ ਵੀ ਆ ਤੇ ਮੇਰੇ ਗੋਡੇ ਤੇ ਵੀ ਆ ਉੱਥੋਂ ਮੈਂ ਆਪਣਾ ਬਚਾ ਕੇ ਕਰਕੇ ਮਹਾ ਨਿਕਲਿਆ ਉਸ ਤੋਂ ਬਾਅਦ ਨੇ ਚਾਰ ਪੰਜ ਬੰਦੇ ਹੋਰ ਬੁਲਾ ਕੇ ਜਿਹੜਾ ਮੇਰਾ ਮੁੰਡਾ ਸੀ ਉਹਨੂੰ ਉਹਦੀ ਮਤਲਬ ਉਹਦਾ ਵੀ ਨੁਕਸਾਨ ਵੀ ਕੀਤਾ ਜਦੋਂ ਪੇਮੈਂਟ ਮੰਗੋ ਉਦੋਂ ਹੀ ਅੱਗੇ ਉਥੋਂ ਗਾਲਾਂ ਕੱਢਦੇ ਆ ਤੇ ਕਹਿੰਦੇ ਜਾ ਜੋ ਕਰਨਾ ਕਰ ਲੈ ਸਾਡੇ ਕੋਈ ਨਹੀਂ ਪੈਸੇ ਜੋ ਮਰਜੀ ਜੋ ਮਰਜੀ ਕਰ ਪੇਮੈਂਟ ਕਰੀਏ ਪੇਮੈਂਟ ਇਹਦੇ ਕੋਈ ਘਰ ਦੇਦੇ ਠੀਕ ਨਹੀਂ ਹੈਗੇ ਉਦੋਂ ਪੇਮੈਂਟ ਖੜੀ ਜਾਂਦੇ ਨੇ ਕਾਫੀ ਦੇਰੀ ਹੋ ਗਈ ਹੈ ਕਿੰਨੇ ਕਿਨੇ ਹਮਲਾ ਕੀਤਾ ਬੰਦੇ ਕਿਹੜਾ ਪਿਛ ਬੰਦੇ ਦੀ ਇਹਦਾ ਸੱਤਪਾਲ ਫਰੂਟ ਵਾਲੇ ਇਹਨਾਂ ਦਾ ਬੇਟੇ ਨਾਲ ਨਾਲ ਇੱਕ ਦੋ ਬੰਦੇ ਹੋਰ ਉਹਨਾਂ ਪਛਾਤੇ ਉਹਨੂੰ ਪਤਾ ਨਹੀਂ ਕੌਣ ਆ ਤੁਹਾਨੂੰ ਕੌਣ ਲੈ ਗਿਆ ਇਥੇ ਮੇਰੇ ਮੈਨੂੰ ਮੇਰਾ ਯਾਦ ਦੋਸੀ ਮੜਾ ਉਹ ਨੰਗਦਾ ਪਿਆ ਹੀ ਉਹ ਲੈ ਗਿਆ ਕੀ ਮੰਗ ਕਰਦੇ ਮੰਗਿਆ ਕਿ ਤੁਹਾਨੂੰ ਇਨਸਾਫ ਚਾਹੀਦਾ ਹੈ ਇਹ ਦੇਖੋ ਜੇ ਬੰਦੇ ਨੇ ਪੈਸੇ ਦਿੱਤੇ ਆ ਜੇ ਪੈਸੇ ਮੰਗਣ ਗੁੰਡਾਗਰਦੀ ਕਰਦੇ ਬਦਮਾਸ਼ੀ ਦਿੰਦੇ ਪੂਰੀ ਅੱਗੇ ਦਰ ਰਾੜਾ ਦੁਕਾਨ ਤੇ ਰੱਖੀਆਂ ਨੇ ਚੈੱਕ ਕਰੋ ਜਾ ਕੇ ਇਥੇ ਰਾੜਾ ਪਈਆਂ ਨੇ ਦੁਕਾਨ ਤੇ